ਚੰਡੀਗੜ੍ਹ ਦੇ 10 ਸੈਕਟਰ ਦੇ ਵਿੱਚੋਂ 593 ਨੰਬਰ ਕੋਠੀ ਦੇ ਪਿੱਛੇ ਬੈਕ ਲਾਨ ਦੇ ਵਿੱਚ ਪਏ ਸੀ। ਕੀੜੇ ਪਏ ਹੋਏ ਸੀਗੇ। ਬੈਕ ਸਾਈਡ ਤੇ ਜ਼ਖਮ ਬਹੁਤ ਵੱਡਾ, ਟਾਇਲਟ ਵਾਸ਼ਰੂਮ ਵਿੱਚ ਹੀ ਹੋ ਰਹੀ ਸੀ। ਅੱਖ ਦੇ ਵਿੱਚੋਂ ਵੀ ਇਦਾਂ ਪਸ ਨਿਕਲੀ ਜਾਂਦੀ ਸੀ, ਗਿੱਡ ਹੀ ਗਿੱਡ ਜੰਮੀ ਪਈ। ਓਹੋ ਹੋ, ਪਿੱਛੇ ਜ਼ਖਮ ਹੋ ਗਏ ਬਾਈ ਸਾਰੇ।
ਇਹ ਕਿਸ ਤਰ੍ਹਾਂ?
ਜਦੋਂ ਵਿੱਚੇ ਹੀ ਵਾਸ਼ਰੂਮ ਕਰੀ ਜਾਣਾ, ਵਿੱਚੇ ਹੀ ਟਾਇਲਟ ਕਰੀ ਜਾਣੀ ਆ। ਓਹੋ ਹੋ, ਆਹ ਤਾਂ ਗਲ ਗਿਆ ਸਾਰੇ ਹੀ। ਇਹਨਾਂ ਦੀਆਂ ਭੈਣਾਂ ਨੂੰ ਕਾਲ ਕੀਤੀ, ਉਹਨਾਂ ਨੇ ਮਨਾ ਹੀ ਕਰਤਾ, ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਨਹੀਂ, ਤੁਹਾਡੇ ਨਾਲ ਦਾ ਜੰਮਿਆ ਭਰਾ ਵਾ ਭੈਣੇ, ਉਹ ਮਰ ਰਿਹਾ ਵਿਚਾਰਾ ਹੁਣ, ਤੇ ਬਿੱਲੂ ਤਾਂ ਬਿਮਾਰ।
ਅਸੀਂ ਨਹੀਂ ਆ ਸਕਦੇ, ਸਾਡੇ ਗੈਸਟ ਆਏ ਹੋਏ ਐ।
ਸਾਡੀ ਬੇਨਤੀ ਆ ਇਹਨਾਂ ਦੇ ਪਰਿਵਾਰ ਨੂੰ, ਇਹਦੇ ਭੈਣਾਂ ਨੂੰ ਖਾਸ ਕਰਕੇ ਵੀ ਭੈਣੋ, ਤੁਹਾਡੇ ਨਾਲ ਦਾ ਜੰਮਿਆ ਤੁਹਾਡਾ ਭਰਾ ਵਾ, ਇਸ ਟਾਈਮ ਬਹੁਤ ਸੀਰੀਅਸ ਆ। ਸਿਰਫ ਇੰਨਾ ਹੀ ਕਹਿੰਦੇ ਆ ਵੀ ਇਹਨੂੰ ਮਿਲ ਜਾਓ ਆ ਕੇ। ਪੱਥਰਾਂ ਦਾ ਸ਼ਹਿਰ ਆ, ਕੋਈ ਗਵਾਂਢੀ ਵੀ ਨਹੀਂ ਪੁੱਛਣ ਆਇਆ। 2.5 ਘੰਟੇ ਅਸੀਂ ਉੱਥੇ ਇਹਨਾਂ ਦੇ ਘਰ ਦੇ ਆਲੇ ਦੁਆਲੇ ਘੁੰਮਦੇ ਰਹੇ, ਵਿੱਚ ਅੰਦਰ ਖੜੇ ਰਹੇ, ਖੱਜਲ ਹੁੰਦੇ ਰਹੇ। ਕਿਸੇ ਇੱਕ ਵੀ ਬੰਦੇ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਕੀ ਗੱਲ ਹੋ ਗਈ, ਤੁਸੀਂ ਇੰਨੇ ਬੰਦੇ ਕਿਉਂ ਖੜੇ ਹੋ। ਕਿਸੇ ਦੇ ਦਿਲ ਦੇ ਵਿੱਚ ਦਇਆ ਦੇ ਭਾਵ ਹੈ ਨਹੀਂ ਅੱਜ। ਉਹ ਪੱਥਰਾਂ ਦੇ ਸ਼ਹਿਰ 'ਚ ਰਹਿ ਕੇ ਸ਼ਾਇਦ ਲੋਕ ਵੀ ਪੱਥਰ ਹੋ ਚੱਲੇ ਨੇ। ਬਿੱਲੂ ਬਾਬੇ, ਬਿੱਲੂ ਬਾਈ, ਸਤਿ ਸ੍ਰੀ ਅਕਾਲ। ਬਿੱਲੂ ਬਾਈ, ਕੀ ਹਾਲ ਨੇ? ਠੀਕ ਹੋ? ਸਿਹਤ ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਿੰਦਰਜੀਤ ਸਿੰਘ ਸੰਧੂ ਉਰਫ ਬਿੱਲੂ, ਚੰਡੀਗੜ੍ਹ ਦੇ 10 ਸੈਕਟਰ ਦੇ ਵਿੱਚੋਂ 593 ਨੰਬਰ ਕੋਠੀ ਦੇ ਪਿੱਛੇ ਬੈਕ ਲਾਨ ਦੇ ਵਿੱਚ ਪਏ ਸੀ। ਕੀੜੇ ਪਏ ਹੋਏ ਸੀਗੇ। ਬੈਕ ਸਾਈਡ ਤੇ ਜ਼ਖਮ ਬਹੁਤ ਵੱਡਾ, ਟਾਇਲਟ ਵਾਸ਼ਰੂਮ ਵਿੱਚ ਹੀ ਹੋ ਰਹੀ ਸੀ। ਅੱਖ ਦੇ ਵਿੱਚੋਂ ਵੀ ਇਦਾਂ ਪਸ ਨਿਕਲੀ ਜਾਂਦੀ ਸੀ, ਗਿੱਡ ਹੀ ਗਿੱਡ ਜੰਮੀ ਪਈ, ਬੁੱਲ੍ਹ ਸੁੱਕੇ ਪਏ, ਪਾਣੀ ਵੀ ਨਹੀਂ ਸੀ ਪੀਤਾ। ਮੂਹਰੇ ਕਮਰੇ ਦੇ ਵਿੱਚ ਭਰਾ ਰਹਿ ਰਿਹਾ, ਉਹ ਵੀ ਵਿਚਾਰਾ ਮੰਦਬੁੱਧੀ ਆ। ਸਾਨੂੰ ਵੀਡੀਓ ਬਣਾ ਕੇ ਭੇਜੀ, ਕੁਝ ਵੀਰਾਂ ਨੇ ਦੱਸਿਆ। ਉੱਥੇ ਜਦ ਲੈਣ ਪਹੁੰਚੇ, ਇਹਨਾਂ ਦੀਆਂ ਭੈਣਾਂ ਨੂੰ ਕਾਲ ਕੀਤੀ, ਉਹਨਾਂ ਨੇ ਮਨਾ ਹੀ ਕਰਤਾ, ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਕਰੋੜਾਂਪਤੀ ਆ, ਅੰਮ੍ਰਿਤਸਰ ਵਿਆਹੇ ਹੋਏ ਆ, ਭੈਣ ਇਹਨਾਂ ਦੇ ਵੱਡੇ, ਛੋਟੀ ਭੈਣ ਪੰਚਕੂਲੇ ਵਿਆਹੇ ਨੇੜੇ ਹੀ, ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਸਾਡੀ ਆਵਾਜ਼ ਸੁਣ ਕੇ ਫੋਨ ਚੱਕਣਾ ਬੰਦ ਕਰਤਾ। ਚਲੋ, ਜਿਵੇਂ ਨਾ ਜਿਵੇਂ ਕਰਕੇ ਅਸੀਂ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ। ਦੂਜੇ ਭਰਾ ਜਿਹੜੇ ਭਾਈ ਸਾਹਿਬ ਸੀ, ਉੱਥੇ ਹੀ ਰਹਿ ਰਹੇ ਨੇ।
ਹੁਣ ਬਾਪੂ ਜੀ ਇੱਥੇ ਜੇਰੇ ਇਲਾਜ ਨੇ ਹਸਪੀਟਲ ਦੇ ਵਿੱਚ, 7 ਦਿਨ ਹੋ ਚੱਲੇ ਆ, ਕੋਈ ਮਿਲਣ ਵੀ ਨਹੀਂ ਆਇਆ, ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ। ਬਸ ਇੱਕ ਬਾਈ ਬਲਵੰਤ ਸਿੰਘ ਤੋਂ ਬਿਨਾਂ, ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਲੁਧਿਆਣੇ ਤੋਂ, ਉਹ ਬਾਈ ਜ਼ਰੂਰ ਮਿਲ ਕੇ ਗਏ ਨੇ ਆ ਕੇ। ਸਾਡੀ ਬੇਨਤੀ ਆ ਇਹਨਾਂ ਦੇ ਪਰਿਵਾਰ ਨੂੰ, ਇਹਦੇ ਭੈਣਾਂ ਨੂੰ ਖਾਸ ਕਰਕੇ ਵੀ ਭੈਣੋ, ਤੁਹਾਡੇ ਨਾਲ ਦਾ ਜੰਮਿਆ ਤੁਹਾਡਾ ਭਰਾ ਵਾ, ਇਸ ਟਾਈਮ ਬਹੁਤ ਸੀਰੀਅਸ ਆ। ਬਾਕੀ ਡਾਕਟਰ ਸਾਹਿਬ ਦੱਸ ਰਹੇ। ਡਾਕਟਰ ਸਾਹਿਬ, ਕਿੱਦਾਂ ਹੁਣ ਇਹਨਾਂ ਦੀ ਕੰਡੀਸ਼ਨ?
ਇਹਨਾਂ ਦੇ ਜਿਸ ਦਿਨ ਆਏ ਸੀਗੇ, ਹਾਰਟ ਰੇਟ ਕਾਫੀ ਤੇਜ਼ ਸੀਗੀ, ਜੋ ਕਿ ਰੈਗੂਲਰ ਨਹੀਂ ਸੀ, ਇਰੈਗੂਲਰ ਸੀਗੀ। ਉਹਨੂੰ ਸਟੇਬਲ ਕਰਕੇ ਇਹਨਾਂ ਦੀ ਇਕੋ ਕਰਾਈ ਗਈ ਸੀ, ਜਿਹਦੇ 'ਚ ਹਾਰਟ ਦੀ ਪੰਪਿੰਗ ਬਹੁਤ ਘੱਟ ਆਈ ਹੈ, ਸਿਰਫ 28% EF ਇਹਨਾਂ ਦੀ। ਔਰ ਉਹਦੇ ਨਾਲ ਇੱਕ ਹਾਰਟ 'ਚ ਕਲੋਟ ਆਇਆ ਹੈ, ਜੋ ਕਿ ਸਾਈਜ਼ ਉਹਦਾ 1.6 ਇੰਟੂ 0.6 ਸੈਂਟੀਮੀਟਰ ਹੈਗਾ ਹੈ, ਤਾਂ ਬੜਾ ਹੈ ਔਰ ਉਹ ਤੋਂ ਉੱਪਰ ਜਾਂਦਾ ਹੈ ਤਾਂ ਪ੍ਰੋਬਲਮ ਕਰ ਸਕਦਾ ਹੈ। ਲੇਕਿਨ ਉਹਨੂੰ ਖਤਮ ਕਰਨ ਲਈ ਉੱਥੇ ਕੁਝ ਬਲੱਡ ਥਿਨਰ ਹੁੰਦੇ, ਉਹ ਚਲਾਏ ਗਏ ਨੇ।
ਦਵਾਈਆਂ ਚੱਲ ਰਹੀਆਂ?
ਹਾਂਜੀ।
ਤੇ ਬਾਈ ਨੂੰ ਅਸੀਂ 22 ਤਰੀਕ ਨੂੰ ਲੈ ਕੇ ਆਏ ਸੀ, ਅੱਜ 29 ਤਰੀਕ ਹੋ ਗਈ ਆ, 7 ਦਿਨ ਹੋ ਗਏ ਸਾਡੇ ਕੋਲ ਆਇਆ। ਸਿਰਫ ਇੰਨਾ ਹੀ ਕਹਿੰਦੇ ਆ ਵੀ ਇਹਨੂੰ ਮਿਲ ਜਾਓ ਆ ਕੇ ਕੋਈ। ਇਹਦਾ ਭਰਾ ਉੱਥੇ ਹੀ ਰਹਿੰਦਾ, ਉਹ ਵਿਚਾਰਾ ਠੀਕ ਨਹੀਂ, ਉਹ ਵੀ ਅੱਧਾ ਮੰਦ ਬੁੱਧੀ ਕਹਿ ਸਕਦੇ ਆ ਉਹਨੂੰ ਵਿਚਾਰੇ ਨੂੰ। ਬਾਕੀ ਹੋਰ ਜਿਹੜੇ ਕੋਈ ਰਿਸ਼ਤੇਦਾਰ ਨੇ, ਉਹ ਕੋਈ ਆ ਕੇ ਮਿਲ ਜਾਵੇ। ਥੋੜਾ ਆਪਣੇ ਨੂੰ ਕਿਸੇ ਨੂੰ ਮਿਲ ਕੇ ਇਹਨਾਂ ਨੂੰ ਹੌਸਲਾ ਤਾਂ ਹੋਵੇ। ਹੁਣ ਸਾਨੂੰ ਸਾਰੇ ਅਣਜਾਣ ਚਿਹਰਿਆਂ ਨੂੰ ਦੇਖ ਰਿਹਾ, ਸਾਨੂੰ ਤਾਂ ਪਛਾਣਦਾ ਨਹੀਂ, ਪਰ ਜੇ ਕੋਈ ਇਹਨੂੰ ਆਪਣਾ ਇਹਦਾ ਮਿਲਣ ਆ ਜੇ ਬਾਪੂ ਨੂੰ। 78 ਸਾਲ ਦੀ ਉਮਰ ਆ ਬਾਪੂ ਦੀ, ਕਲਾਸ 1 ਅਫਸਰ ਦਾ ਪੁੱਤ ਆ। ਸਰਦਾਰ ਬਲਵੰਤ ਸਿੰਘ ਸੰਧੂ ਇਹਨਾਂ ਦੇ ਫਾਦਰ ਸਾਹਿਬ ਚੀਫ ਮੈਡੀਕਲ ਅਫਸਰ ਸੀ, ਵੱਡੇ ਅਫਸਰ ਸੀਗੇ। ਅੱਜ ਉਹਨਾਂ ਦੇ ਘਰ ਦੇ ਕੀ ਹਾਲਾਤ ਬਣ ਗਏ, ਦੋਨੋਂ ਪੁੱਤ ਕਮਲੇ ਹੋ ਗਏ। ਕਰੋੜਾਂ ਦੀ ਕੋਠੀ 'ਚ ਬੰਦੇ ਬੈਠੇ ਆ ਕਬਜ਼ਾ ਕਰੀ। ਭੈਣਾਂ ਮੂੰਹੋਂ ਨਹੀਂ ਬੁਲਾਉਂਦੀਆਂ, ਕੋਈ ਦੇਖਣ ਵੀ ਨਹੀਂ ਆਉਂਦਾ, ਮਰਦਾ ਮਰੇ। ਕੀ ਜ਼ਿੰਦਗੀ ਹੈ? ਦੋਨਾਂ ਦੇ ਵਿਆਹ ਨਹੀਂ ਹੋਏ। ਸਰਦਾਰ ਬਲਵੰਤ ਸਿੰਘ ਸੰਧੂ ਜਿਹੜੇ ਐਡੇ ਵੱਡੇ ਅਫਸਰ ਸੀ, ਉਹਨਾਂ ਨੇ ਕਿੰਨੇ ਚਾਵਾਂ ਨਾਲ ਆਪਣੇ ਪੁੱਤਾਂ ਨੂੰ ਪਾਲਿਆ, ਪੜ੍ਹਾਇਆ। ਇਹ ਬਾਈ ਇੰਜੀਨੀਅਰ ਆ, ਟੌਪਰ ਸੀ ਕਹਿੰਦੇ ਇੰਜੀਨੀਅਰਿੰਗ ਦੇ ਵਿੱਚ। ਦੂਸਰਾ ਬੇਟਾ ਜਿਹੜਾ, ਦੂਸਰਾ ਭਰਾ ਇਹਨਾਂ ਦਾ ਸਰਬਜੀਤ ਸਿੰਘ ਸੰਧੂ, ਕੁੱਕੀ ਆ ਉਹਦਾ ਛੋਟਾ ਨਾਮ ਬਾਈ ਦਾ, ਉਹ BSc medical ਕੀਤੀ ਹੋਈ ਆ ਉਹਨੇ। ਦੋਨੋਂ ਹੀ ਨਰਕ ਕੱਟ ਰਹੇ ਤੇ ਜਦੋਂ ਇਹ ਚਲੇ ਜਾਣਗੇ, ਉਹ ਕੋਠੀਆਂ ਸਭ ਕੁਝ ਇੱਥੇ ਹੀ ਰਹਿ ਜਾਣਾ ਬਾਈ।
ਬਸ ਇੱਕ ਮੇਲੇ ਗੇਲੇ ਹੀ ਆ। ਇਸ ਟਾਈਮ ਬਿੱਲੂ ਬਾਈ ਦੀ ਹਾਲਤ ਆ ਜਿਹੜੀ ਸਿਹਤ ਦੀ, ਜਿਵੇਂ ਤੁਹਾਡੇ ਨਾਲ ਡਾਕਟਰ ਸਾਹਿਬ ਨੇ ਵੀ ਸਾਂਝੀ ਕੀਤੀ ਆ, ਉਹ ਠੀਕ ਨਹੀਂ ਗੀ। ਮਿਲ ਕੇ ਜਾਓ ਆ। ਬਿੱਲੂ ਬਾਈ, ਭੈਣ ਨੂੰ ਮਿਲਣਾ ਵਾ? ਕਿਹੜੀ ਭੈਣ ਨੂੰ ਮਿਲਣਾ?
ਸ਼ੂਗਰ ਚੈੱਕ ਕਰਨਾ ਇਸ ਤੋਂ ਬਾਅਦ।
ਹੈਂ? ਭੈਣ ਨੂੰ ਮਿਲਣਾ? ਕਿਹੜੀ, ਅੰਮ੍ਰਿਤਸਰ ਵਾਲੀ ਭੈਣ ਨੂੰ? ਠੀਕ ਆ। ਪੰਚਕੂਲੇ ਵਾਲੀ ਭੈਣ ਨੂੰ? ਉਹਨੂੰ ਵੀ ਮਿਲਣਾ? ਠੀਕ ਆ। ਕੁੱਕੀ ਨੂੰ ਮਿਲਣਾ? ਕੁੱਕੀ ਨੂੰ? ਕੁੱਕੀ ਨੂੰ ਮਿਲਣਾ ਹੈ? ਦੇਖੋ, ਕੁੱਕੀ ਨੂੰ ਹਾਮੀ ਨਹੀਂ ਭਰ ਰਿਹਾ, ਪਰ ਉਹਦੀਆਂ ਭੈਣਾਂ ਨੂੰ ਤਾਂ ਕਹਿ ਰਿਹਾ ਵੀ ਹਾਂ, ਮੈਂ ਮਿਲਣਾ। ਮਿਲ ਜੋ ਮੇਰੀ ਭੈਣੋ, ਮਿਲ ਜੋ ਆ ਕੇ। ਹੋਰ ਕੀ ਆ ਇੱਥੇ ਜ਼ਿੰਦਗੀ ਦੇ ਵਿੱਚ, ਕੁਝ ਨਹੀਂ ਲੈ ਕੇ ਜਾਣਾ ਆਪਾਂ ਨਾਲ। ਐਸੀਆਂ ਐਸੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ, ਐਡੇ ਐਡੇ ਵੱਡੇ ਅਫਸਰਾਂ ਦੇ ਪੁੱਤ, ਉਹਨਾਂ ਦੇ ਘਰ, ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਮਹਿਲ ਮਨਾਰੇ ਐਦਾਂ ਹੀ ਰੁਲ ਰਹੇ ਨੇ, ਐਦਾਂ ਹੀ ਉਹਨਾਂ ਦੇ ਪੁੱਤ ਨਰਕ ਕੱਟ ਰਹੇ ਨੇ। ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਇਦਾਂ ਹੁੰਦਾ? 10 ਸੈਕਟਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਿਹੜੀ ਕੋਠੀ 'ਚ ਬਾਪੂ ਪਿਆ ਸੀ ਨਾ, ਉਹ ਚੰਡੀਗੜ੍ਹ ਦਾ ਸਭ ਤੋਂ ਪੌਸ਼ ਇਲਾਕਾ, ਪੱਥਰਾਂ ਦਾ ਸ਼ਹਿਰ ਆ। ਕੋਈ ਗਵਾਂਢੀ ਵੀ ਨਹੀਂ ਪੁੱਛਣ ਆਇਆ। 2.5 ਘੰਟੇ ਅਸੀਂ ਉੱਥੇ ਇਹਨਾਂ ਦੇ ਘਰ ਦੇ ਆਲੇ ਦੁਆਲੇ ਘੁੰਮਦੇ ਰਹੇ, ਵਿੱਚ ਅੰਦਰ ਖੜੇ ਰਹੇ, ਖੱਜਲ ਹੁੰਦੇ ਰਹੇ। ਕਿਸੇ ਇੱਕ ਵੀ ਬੰਦੇ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਕੀ ਗੱਲ ਹੋ ਗਈ, ਤੁਸੀਂ ਇੰਨੇ ਬੰਦੇ ਕਿਉਂ ਖੜੇ ਹੋ, ਕਾਹਤੋਂ? ਜਦੋਂ ਚੱਕ ਕੇ ਇਹਨੂੰ ਲੈ ਕੇ ਆਏ ਆ ਬਾਈ ਨੂੰ ਬਾਹਰ, ਤਾਂ ਵੀ ਅੰਦਰ ਸ਼ਾਇਦ ਕੈਮਰਿਆਂ ਰਾਹੀਂ ਤਾਂ ਬੈਠੇ ਦੇਖੀ ਜਾਂਦੇ ਹੋਣੇ ਆ ਵੀ ਕੀ ਹੋ ਰਿਹਾ। ਤੇ ਕਰੋੜ ਕਰੋੜ, 2-2 ਕਰੋੜ ਦੀਆਂ ਗੱਡੀਆਂ ਖੜੀਆਂ ਗੇਟਾਂ ਮੂਹਰੇ, ਪਰ ਕਿਸੇ ਦੇ ਦਿਲ ਦੇ ਵਿੱਚ ਦਇਆ ਦੇ ਭਾਵ ਹੈ ਨਹੀਂ ਅੱਜ। ਉਹ ਪੱਥਰਾਂ ਦੇ ਸ਼ਹਿਰ 'ਚ ਰਹਿ ਕੇ ਖੈਰ ਲੋਕ ਵੀ ਪੱਥਰ ਹੋ ਚੱਲੇ ਨੇ। ਅੱਗੇ ਵੀ ਅਸੀਂ ਚੰਡੀਗੜ੍ਹ ਤੋਂ ਕਈ ਕੇਸ ਲੈ ਕੇ ਆਂਦੇ ਆ, ਕੋਈ ਮਿਲਣ ਵੀ ਨਹੀਂ ਆਉਂਦਾ, ਕੋਈ ਪੁੱਛਣ ਵੀ ਨਹੀਂ ਆਉਂਦਾ, ਕੋਈ ਮਰੇ ਤੋਂ ਵੀ ਨਹੀਂ ਆਉਂਦਾ ਮਿਲਣ। ਅੱਜ ਐਡੇ ਐਡੇ ਅਮੀਰ, ਐਡੇ ਐਡੇ ਪੜ੍ਹੇ ਲਿਖੇ, ਐਡੇ ਐਡੇ ਕਲਾਸ 1 ਅਫਸਰਾਂ ਦੇ ਬੱਚੇ ਜੇ ਰੁਲਣ, ਤਾਂ ਸਾਡਾ, ਤੁਹਾਡਾ, ਤੇਰਾ, ਮੇਰਾ ਕੌਣ ਵਿਚਾਰਾ? ਸੋਚਿਓ ਵੀ, ਵਿਚਾਰਿਓ ਵੀ, ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕਿਸੇ ਦੇ ਮਨ ਦੇ ਵਿੱਚ ਅਲਖ ਜਗੇ, ਕੋਈ ਮਿਲਣ ਆ ਜਾਵੇ, ਕੋਈ ਇਸ ਵੀਡੀਓ ਨੂੰ ਦੇਖ ਕੇ ਕੋਈ ਸਿੱਖਿਆ ਲੈ ਸਕੇ, ਕੋਈ ਸਮਝ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।